ਇਹ ਤੁਸੀਂ ਰੋਡ ਤੇ ਲਈ ਜਾਂਦੇ ਆ, ਤੁਹਾਨੂੰ ਪਰਮਿਸ਼ਨ ਹੈ ਰੋਡ ਤੇ ਲਿਜਾਣ ਦੀ?
ਭਾਜੀ, ਉਹ ਪੱਠੇ ਸੀ ਮੀਂਹ ਕਰਕੇ ਚੁਗਣ ਗਏ ਸੀ, ਇਸ ਕਰਕੇ ਕਹਿੰਦੇ ਅਸੀਂ ਰੋਡ ਤੇ ਪੱਠੇ ਲਿਆਉਂਦੇ ਨੇ ਵੀਰੇ।
ਭਾਜੀ, ਉਸ ਤੋਂ ਪਹਿਲਾਂ ਵੀ ਇੱਕ ਪਰਿਵਾਰ ਹਾਈਵੇ ਤੇ ਉੱਪਰ ਪੁਲ ਤੇ ਲੈ ਕੇ ਜਾਣ ਡੇ ਮੱਝਾਂ, ਤਾਂ ਹੁਣ ਫੇਰ ਤੁਹਾਡੀਆਂ ਇੱਧਰ ਮੱਝਾਂ ਲੈ ਕੇ।
ਨਹੀਂ ਭਾਜੀ, ਉਹਨਾਂ ਦਾ ਨਹੀਂ ਪਤਾ ਵੀਰ ਜੀ, ਉਹਨਾਂ ਦਾ ਪਤਾ ਅਸੀਂ ਮੀਂਹ ਕਰਕੇ ਪੱਠਿਆਂ 'ਚ ਆਏ ਆ, ਹੋਰ ਕੋਈ ਚੱਕਰ ਨਹੀਂ।
ਸਰ, ਕੀ ਨਾਮ ਆਪਣਾ?
Sir Kalraj Singh from National Highway Authority of India as A R P I.
Sir, ਆਪਣੀ ਹਾਈਵੇ ਤੇ ਕਿਸ ਚੀਜ਼ ਦੀ ਡਿਊਟੀ ਹੈ ਜੀ?
ਇਹ ਹਾਈਵੇ ਤੇ ਸਰ ਸਾਡੀ ਪੈਟਰੋਲਿੰਗ ਆ, ਸਰਵੇਲੈਂਸ ਆ, ਕੋਈ ਵੀ ਟ੍ਰੈਫਿਕ ਲੱਗਾ ਹੋਵੇ, ਕੋਈ ਐਕਸੀਡੈਂਟ ਹੋਇਆ ਹੋਵੇ ਜਾਂ ਕੋਈ ਇਨਲੀਗਲ ਐਕਟੀਵਿਟੀ ਕੋਈ ਵੀ ਚੱਲਦੀ ਆ, ਉਸ ਦੇ ਸੰਬੰਧੀ ਡਿਊਟੀ।
ਹੂੰ ਸਰ, ਹਾਈਵੇ ਦੇ ਉੱਤੇ ਜਿਹੜੇ ਗੁੱਜਰ ਪਰਿਵਾਰ ਮੱਝਾਂ ਲਈ ਫਿਰਦੇ, ਕਿ ਉਹਨਾਂ ਨੂੰ ਨਹੀਂ ਰੋਕਦੇ ਆਪਾਂ?
ਨਹੀਂ, ਬਿਲਕੁਲ ਰੋਕਦੇ ਆ ਸਰ, ਉਹਨਾਂ ਨੂੰ ਮਨਾ ਕੀਤਾ ਜਾਂਦਾ। ਹਾਈਵੇ ਦੇ ਉੱਪਰ ਐਕਸੀਡੈਂਟ ਹੁੰਦੇ ਆ, ਪਿੱਛੇ ਜੀ ਰਾਤ ਨੂੰ ਐਕਸੀਡੈਂਟ ਵੀ ਹੋਇਆ ਤੇ ਜਾਨਾਂ ਵੀ ਬਹੁਤ ਗਈਆਂ ਹੋਈਆਂ ਉਹਨਾਂ ਕਰਕੇ।
ਹੂੰ
ਉਹਨਾਂ ਨੂੰ ਰੋਕੀਦਾ ਪਰ ਉਹ ਮੰਨਦੇ ਨਹੀਂ ਹੈਗੇ, ਬਾਰ-ਬਾਰ ਲੈ ਕੇ ਆਉਂਦੇ ਆ ਉੱਪਰ।
ਹੂੰ ਕਿਉਂ ਲੈ ਕੇ ਆਉਂਦੇ ਜਦੋਂ ਮੇਨ ਹਾਈਵੇ ਤੇ ਪੁਲ ਦੇ ਉੱਤੇ ਮੱਝਾਂ ਜਾਣ ਡਈਆਂ ਜੀ? ਤੁਸੀਂ ਪੈਟਰੋਲਿੰਗ ਕਰਦੇ ਹੋ, ਤੁਸੀਂ ਦੇਖਦੇ ਵੀ ਹੋਣੇ, ਫੇਰ ਵੀ ਉਹ ਕਿੱਦਾਂ ਉੱਪਰ ਚੜ੍ਹ ਜਾਣਗੇ ਜੀ?
ਬਿਲਕੁਲ ਜੀ, ਇਹ ਜਾਣ ਬੁੱਝ ਕੇ ਚੜਾਉਂਦੇ ਆ ਉਹਨਾਂ ਨੂੰ ਆਪਣੇ ਚਾਰੇ ਵਾਸਤੇ। ਡੰਗਰਾਂ ਨੂੰ ਪੱਠੇ ਤਾਂ ਪਾਉਂਦੇ ਨਹੀਂ, ਚਾਰੇ ਵਾਸਤੇ ਬਾਰ-ਬਾਰ ਉੱਪਰ ਚੜਾਉਂਦੇ ਆ, ਜਿਹਦੇ ਨਾਲ ਬਹੁਤ ਐਕਸੀਡੈਂਟ ਵੀ ਹੋਇਆ। ਬਹੁਤ ਰੋਕੀਦਾ ਪਰ ਇਹ ਸਮਝ ਕੇ ਖੁਸ਼ ਨਹੀਂ ਹੈਗੇ ਲੋਕ।
ਹੂੰ
ਅਸੀਂ ਹੁਣ ਵੀ ਮਨਾ ਕਰਕੇ ਆਏ ਇਹਨਾਂ ਨੂੰ।
ਤਾਂ ਕੀ ਇਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਨਹੀਂ ਇੱਕ ਵਾਰੀ ਹੋ ਸਕਦੀ ਜੀ?
ਬਿਲਕੁਲ, ਐਸਡੀਐਮ ਸਾਹਿਬ ਨੂੰ ਅਸੀਂ ਰਿਟਨ ਦੇ ਵਿੱਚ ਦੇ ਰਹੇ ਹਾਂ, ਇਹਨਾਂ ਦੇ ਉੱਪਰ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਕਿ ਜਾਨੀ ਮਾਲੀ ਨੁਕਸਾਨ ਕਾਫੀ ਹੋ ਰਿਹਾ ਲੋਕਾਂ ਦਾ, ਕਾਰਾਂ ਡੈਮੇਜ ਵੀ ਹੋ ਰਹੀਆਂ ਵਾ।
ਹੂੰ ਕਿਉਂਕਿ ਇੱਕ ਤਾਂ ਸਰਕਾਰੀ ਦਰਖਤ ਜਿਹੜੇ ਛੋਟੇ ਛੋਟੇ ਲੱਗੇ, ਮੱਝਾਂ ਉਹ ਖਾ ਜਾਂਦੀਆਂ ਆ, ਉੱਪਰੋਂ ਨੁਕਸਾਨ ਹੋ ਜਾਂਦਾ।
ਗਲਤ ਆ। ਬਿਲਕੁਲ ਜੀ, ਬਿਲਕੁਲ
ਕੋਈ ਨਾ ਕੋਈ ਲੀਗਲ ਮੋਟਰਸਾਈਕਲ, ਟੂ ਵੀਲਰ ਕੋਈ ਗੋਹਾ ਕਰਕੇ ਡਿੱਗ ਸਕਦਾ ਜਾਂ ਕੁਝ ਵੀ ਹੋ ਸਕਦਾ ਜੀ।
ਰਾਈਟ ਸਰ, ਬਿਲਕੁਲ ਸਰ, ਸਹੀ ਗੱਲ ਹੈ ਜੀ। ਹਾਂ, ਨੁਕਸਾਨ ਕਾਫੀ ਡੰਗਰ ਆ, ਜਾਨਵਰਾਂ ਨੁਕਸਾਨ ਕਰਦੇ ਆ ਰੋਡ ਦੇ ਉੱਪਰ। ਜਿਹੜੇ ਨਵੇਂ ਪੌਦੇ ਲਗਾਏ ਜਾਂਦੇ ਆ, ਪਲਾਂਟੇਸ਼ਨ ਸਾਡੇ ਵੱਲੋਂ ਕੀਤੀ ਜਾਂਦੀ ਆ, ਉਹਨੂੰ ਵੀ ਕਾਫੀ ਨੁਕਸਾਨ ਕਰਦੇ ਆ।
ਹੂੰ
ਕੋਈ ਨਹੀਂ ਸਰ, ਕਾਰਵਾਈ ਕਰ ਰਹੇ ਆ ਇਹਨਾਂ ਦੇ ਉੱਪਰ, ਐਸਡੀਐਮ ਸਾਹਿਬ ਨੂੰ ਲਿਖਤ ਦੇ ਵਿੱਚ ਦੇ ਰਹੇ ਹਾਂ।
ਠੀਕ ਹੈ। ਸਰ, ਕੀ ਨਾਮ ਆਪਣਾ?
ਮੇਰਾ ਨਾਮ ਮਨਮੀਤ ਸਿੰਘ ਆ ਜੀ।
ਪਰਮੀਤ ਸਿੰਘ ਜੀ, ਇੱਕ ਨਾ ਗੁੱਜਰ ਪਰਿਵਾਰ ਮੇਨ ਹਾਈਵੇ ਤੇ ਮੱਝਾਂ ਲਈ ਫਿਰਦੇ ਆ, ਤਾਂ ਕੀ ਇਹਨਾਂ ਨੂੰ ਕੋਈ ਅਥਾਰਟੀ ਹੈ ਜਿਹੜੇ ਮੱਝਾਂ ਉੱਪਰ ਲਈ ਜਾਣੇ ਜਾਂ ਕਿੱਦਾਂ?
ਗੁੱਜਰ ਜੀ ਕਈ ਵਾਰੀ ਯਾਨੀ ਕਿ ਜਿੱਦਾਂ ਅ, ਜਿਹੜੇ ਆ ਅ, ਐਗ ਦੂਜੇ ਵਣ ਵਿਭਾਗ ਦੀ ਜਿਹੜੀ ਆ, ਉਹਨਾਂ ਨੇ ਬੂਟੇ ਲਾਏ ਆ ਜਿਹੜੇ ਆ, ਉਹ ਵੀ ਇਹ ਆਪਣੇ ਪਸ਼ੂਆਂ ਨੂੰ ਖਿਲਾ ਦਿੰਦੇ। ਤੇ ਐਸਐਸਐਫ ਟੀਮ ਦੇ ਜਿਹੜੇ ਏਐਸਆਈ ਆ ਸਰਬਜੀਤ ਸਿੰਘ ਤੇ ਜਸਵਿੰਦਰ ਸਿੰਘ ਜੀ, ਨਾਲ ਉਹਨਾਂ ਦੀ ਟੀਮ ਆ, ਇਹਨਾਂ ਨੇ ਕਾਫੀ ਵਾਰੀ ਯਾਨੀ ਕਿ ਗੁੱਜਰਾਂ ਨੂੰ ਵੀ ਕਿਹਾ ਆ ਕਿ ਹਾਂ ਵੀ ਤੁਸੀਂ ਰੋਡ ਤੇ ਨਾ ਚੜੋ ਤਾਂ ਜੋ ਐਕਸੀਡੈਂਟ ਨਾ ਹੋ ਸਕਣ, ਪਰ ਇਹ ਸਰਕਾਰ ਦੇ ਜਿਹੜੀ ਆ ਆਰਡਰ ਕੱਢੇ ਆ, ਉਹਨੂੰ ਮੰਨਦੇ ਨਹੀਂ।
ਯਾਨੀ ਕਿ ਡੀਸੀ ਸਾਹਿਬ ਦੇ ਆਰਡਰਾਂ ਨੂੰ ਨਹੀਂ ਮੰਨਦੇ ਹੈਗੇ, ਆਪਣੀ ਮਨਮਰਜ਼ੀ ਕਰਦੇ ਆ।
ਨਹੀਂ ਮੰਨਦੇ ਜੀ। ਡੀਸੀ ਸਾਹਿਬ ਚਾਹੇ ਆਪਣੀ ਕੋਈ ਪ੍ਰਾਈਵੇਟ ਜਿਹੜੀ ਸਿਵਲ ਕੱਪੜਿਆਂ ਦੀ ਟੀਮ ਆ, ਉਹ ਭੇਜ ਕੇ ਦੇਖ ਲੈਣ ਕਿ ਗੁੱਜਰ ਜਿਹੜੇ ਸੜਕਾਂ ਤੇ ਕਿੱਦਾਂ ਗੰਦ ਪਾਉਂਦੇ ਆ।
ਕਿਉਂਕਿ ਇੱਕ ਤਾਂ ਰੋਡ ਤੇ ਗੋਹਾ ਹੁੰਦਾ ਆ, ਕੋਈ ਮੋਟਰਸਾਈਕਲ ਸਲਿੱਪ ਹੋ ਸਕਦਾ, ਕੁਝ ਵੀ ਹੋ ਸਕਦਾ, ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ।
ਬਿਲਕੁਲ ਜੀ, ਬਿਲਕੁਲ। ਪਰ ਇੱਕ ਗੱਲ ਇਹ ਵੀ ਨਾ, ਆਪਣੇ ਜਿਹੜੇ ਪੰਜਾਬੀ ਆ ਜੀ ਪਿੰਡਾਂ ਦੇ ਵਿੱਚ ਬੈਠੇ ਆ, ਉਹ ਗੁੱਜਰਾਂ ਦੇ ਹੱਕ ਦੇ ਵਿੱਚ ਖੜ ਜਾਂਦੇ ਆ,
ਉਹ ਕਾਹਦੇ ਲਈ ਜੀ?
ਕਿਉਂਕਿ ਵੋਟਾਂ ਆ ਜੀ।
ਅੱਛਾ ਜੀ, ਯਾਨੀ ਕਿ ਸਾਰਾ ਮਸਲਾ ਘੁੰਮ ਘੁਮਾ ਕੇ ਵੋਟਾਂ ਤੇ ਆ ਜਾਂਦਾ।
ਹਾਂਜੀ, ਵੋਟਾਂ ਤੇ ਆਉਂਦਾ ਜੀ। ਬਾਕੀ ਐਸਐਸਐਸ ਟੀਮ ਬਹੁਤ ਵਧੀਆ ਕੰਮ ਕਰਦੀ ਆ, ਪਹਿਲਾਂ ਤੋਂ ਹੀ ਕਰਦੀ ਆ।
ਹੂੰ, ਠੀਕ ਹੈ ਜੀ।
ਹਾਂਜੀ।
ਸਰ, ਜਿਹੜੇ ਇੱਕ ਗੁੱਜਰ ਪਰਿਵਾਰ ਹਾਈਵੇ ਤੇ ਮੱਝਾਂ ਲਈ ਫਿਰਦੇ, ਕੀ ਸਰ ਉਹਨਾਂ ਨੂੰ ਅਥਾਰਟੀ ਹੈ ਉੱਪਰ ਹਾਈਵੇ ਤੇ ਮੱਝਾਂ ਲਿਜਾਣ ਦੀ?
ਨਹੀਂ ਜੀ, ਇੱਥੇ ਹਾਈਵੇ ਦੇ ਉੱਪਰ ਤਾਂ ਉਹਨਾਂ ਨੂੰ ਕੋਈ ਅਥਾਰਟੀ ਨਹੀਂ ਹੈਗੀ ਵੀ ਹਾਈਵੇ ਦੇ ਉੱਪਰ ਮੱਝਾਂ ਚਾਰਨ ਜਾਂ ਮੱਝਾਂ ਲੈ ਕੇ ਜਾਣ।
ਹੂੰ।
ਉਹਨਾਂ ਨੂੰ ਬਾਰ-ਬਾਰ ਕਈ ਵਾਰ ਇਹਨਾਂ ਨੂੰ ਸਮਝਾਇਆ ਵੀ ਤੁਸੀਂ ਜਿਹੜੀਆਂ ਆਪਣੀਆਂ ਮੱਝਾਂ ਆ ਕਿਸੇ ਖਾਲੀ ਪਲਾਟ ਜਾਂ ਜਿੱਥੇ ਉੱਥੇ ਚਾਰੋ, ਬਟ ਹਾਈਵੇ ਦੇ ਉੱਪਰ ਨਾ ਚਾਰੋ, ਕਿਉਂਕਿ ਹਾਈਵੇ ਦੇ ਉੱਪਰ ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ।
ਜਿੱਦਾਂ ਕਿ ਹੁਣ ਵੀ ਦੇਖਿਆ ਉੱਪਰ ਹਾਈਵੇ ਤੇ ਮੱਝਾਂ ਸੀ, ਐਕਸੀਡੈਂਟ ਵੀ ਹੋਣ ਲੱਗਾ ਸੀਗਾ। ਉਹਨਾਂ ਨੂੰ ਹੁਣ ਕੀ ਤੁਸੀਂ ਵਾਰਨਿੰਗ ਦਿੱਤੀ ਹੈ ਤੇ ਕੀ ਉਹ?
ਉਹਨਾਂ ਨੂੰ ਮੈਂ ਲਾਸਟ ਵਾਰਨਿੰਗ ਦਿੱਤੀ ਹੈ ਵੀ ਜੇ ਨੈਕਸਟ ਟਾਈਮ ਇੱਦਾਂ ਹੋਇਆ ਤਾਂ ਤੁਹਾਡੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਤੇ ਇਸ ਦੇ ਸੰਬੰਧ ਵਿੱਚ ਪਹਿਲਾਂ ਵੀ ਐਸਡੀਐਮ ਸਾਹਿਬ ਨੂੰ ਲਿਖ ਕੇ ਦਿੱਤਾ ਸੀਗਾ, ਸਾਡੇ ਮੇਨ ਜਿਹੜੇ ਸਮਾਜ ਸੇਵੀ ਸੀ ਉਹਨਾਂ ਨੇ ਲਿਖ ਕੇ ਦਿੱਤਾ ਸੀਗਾ ਵੀ ਇਹਦੇ ਸੰਬੰਧ ਵਿੱਚ ਕਿ ਇਹ ਗੁੱਜਰ ਜ਼ਿਆਦਾ ਨੁਕਸਾਨ ਕਰਦੇ ਆ, ਪਸ਼ੂਆਂ ਦਾ ਵੀ ਕਰਦੇ ਆ, ਪਲੱਸ ਸੜਕ ਦੇ ਉੱਪਰ ਵੀ ਐਕਸੀਡੈਂਟ ਹੋਣ ਦਾ ਕਾਰਨ ਹੁੰਦਾ ਹੈ।
ਕਿਉਂਕਿ ਪਿਛਲੇ ਦਿਨਾਂ 'ਚ ਵੀ ਦੋ ਮੱਝਾਂ ਰੋਡ ਤੇ ਮਰੀਆਂ ਪਈਆਂ ਸੀਗੀਆਂ, ਤਾਂ ਇਹਨਾਂ ਨੂੰ ਹਦਾਇਤ ਬਾਰ-ਬਾਰ ਦੇਣ ਦੀ ਜਗ੍ਹਾ ਜੇ ਇੱਕ ਵਾਰੀ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੋ ਸਕਦੀ?
ਬਿਲਕੁਲ ਜੀ, ਇਹ ਕਾਰਵਾਈ ਹੋ ਸਕਦੀ ਆ। ਬਾਕੀ ਧਿਆਨ ਵਿੱਚ ਐਸਡੀਐਮ ਸਾਹਿਬ ਦੇ ਵੀ ਧਿਆਨ ਵਿੱਚ ਲਿਆਂਦਾ ਜਾਊਗਾ ਤੇ ਸਮਾਜ ਸੇਵੀ ਵੀ ਕਹਿਣਗੇ। ਤੇ ਇਹਦੇ ਵਿੱਚ ਇਹੀ ਵੀ ਕਿਹਾ ਜਾਂਦਾ ਇਹਨਾਂ ਨੂੰ, ਲਾਸਟ ਉਹਨਾਂ ਨੂੰ ਵਾਰਨਿੰਗ ਦੇ ਦਿੱਤੀ ਵੀ ਅੱਜ ਤੋਂ ਬਾਅਦ ਤੁਸੀਂ ਹਾਈਵੇ ਦੇ ਉੱਪਰ ਨਹੀਂ ਆਪਣੀਆਂ ਮੱਝਾਂ ਚਾਰੋ।
ਠੀਕ ਹੈ।